ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ ਚੱਕੋ ਜੀ ਬੁਲਬੁਲ ਦੇ ਬੱਚੇ ਪੰਜ ਪੰਜ ਸੌ ਚ, ਜਿਹੜੇ ਬਾਜ਼ਾਰ 'ਚ ਮਿਲਦੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਚ। ਬਾਘੇਪੁਰਾਣੇ ਆ ਜਾਓ Uncle Om ਦੇ ਸਟੋਰ ਤੇ, ਪੰਜ ਪੰਜ ਸੌ ਚ ਲੈ ਜਾਓ ਜੀ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ।
ਪੰਦਰਾਂ ਸੌ ਰੁਪਏ ਦੇ ਤਿੰਨ, ਹੈਂਡ ਵਰਕ ਕੀਤਾ ਨੈਚੁਰਲ ਕਰੇਪ ਦਾ ਸੂਟ, ਡਿਜ਼ਾਈਨ ਇੱਕ ਤੋਂ ਇੱਕ, ਟੌਪ ਤੋਂ ਟੌਪ।
ਆਹ ਦੇਖੋ ਜੀ, ਜੇ ਤੁਸੀਂ ਮੋਰਾਂ ਵਾਲੇ ਸੂਟ ਲੈਣੇ ਉਹ ਵੀ ਮਿਲ ਜੂਗੇ।
ਨੈਚੁਰਲ ਔਰਗੈਂਜਾ ਦਾ ਸੂਟ ਹੈਂਡ ਵਰਕ ਕੀਤਾ, ਬਾਜ਼ਾਰਾਂ 'ਚ ਪੱਚੀ ਸੌ ਦਾ ਇੱਕ, ਅਸੀਂ ਦੇਣੇ ਆ ਪੱਚੀ ਸੌ ਰੁਪਏ ਦੇ ਦੋ।
ਬਾਜੂ ਵਰਕ ਆ, ਦੁਪੱਟੇ ਟੌਪ ਦੇ, ਪੱਚੀ ਸੌ ਦਾ ਇੱਕ ਦਿੰਦੇ ਸੀ, ਹੁਣ ਪੱਚੀ ਸੌ ਦੇ ਦੋ ਲੈ ਜਾਓ।
ਆਹ ਚੱਕੋ ਜੀ ਨੈਚੁਰਲ ਕਰੇਪ ਦਾ ਸੂਟ ਹੈਂਡ ਵਰਕ ਕੀਤਾ ਹੈਵੀ ਦਾਜਵਰੀ ਵਾਲਾ, ਜਿਹੜਾ ਪੰਜ ਪੰਜ ਹਜ਼ਾਰ ਦਾ, ਅਸੀਂ ਦੇਣੇ ਆ ਪੰਜ ਹਜ਼ਾਰ ਰੁਪਏ ਦੇ ਦੋ ਸੂਟ।
ਰੰਗ ਦੇਖੋ, ਚੀਜ਼ਾਂ ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਪੰਜ ਹਜ਼ਾਰ ਦੇ ਦੋ, ਪੱਚੀ ਸੌ ਦਾ ਇੱਕ, ਮਿਲਣਾ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ।
ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦੇ ਸੂਟ ਸਾਡੇ ਕੋਲ ਲੈ ਜਾਓ ਬਾਰਾਂ ਸੌ ਪਝੱਤਰ ਰੁਪਏ ਦਾ। ਚੀਜ਼ ਇੱਕ ਤੋਂ ਇੱਕ, ਟੌਪ ਤੋਂ ਟੌਪ, ਬਾਜੂ ਪਹੁੰਚੇ।
ਉਹ ਕਹਿੰਦੇ ਰਾਜਾ ਰਾਣੀ ਵਾਲੇ ਸੂਟ ਲੈਣੇ ਆ, ਲੈ ਜਾਓ ਲੈ ਜਾਓ, ਚੱਕੋ ਜਿੰਨੇ ਮਰਜ਼ੀ ਸੂਟ ਰਾਜਾ ਰਾਣੀ ਵਾਲੇ, ਰੰਗ ਵੀ ਬੜੇ ਸੋਹਣੇ ਸੋਹਣੇ ਆ। ਸੱਤ ਸੱਤ ਹਜ਼ਾਰ ਰੁਪਈਆ ਬਾਜ਼ਾਰ 'ਚ, ਅੱਠ ਅੱਠ ਹਜ਼ਾਰ ਰੁਪਈਆ, ਪੈਂਹਠ ਪੈਂਹਠ ਸੌ। ਸਾਡੇ ਕੋਲ ਆ ਜਾਓ, ਸਿਰਫ ਤੁਹਾਨੂੰ ਅਸੀਂ ਦੇ ਦੇਣਾ ਇਹ ਸੂਟ ਪੈਂਤੀ ਸੌ ਪੰਜਾਹ ਰੁਪਏ ਦਾ।
ਦੇਖੋ, ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਜੋ ਕੁਆਲਿਟੀ Uncle Om Baghapurana ਦੇ ਰਿਹਾ, ਕਿਸੇ ਨੇ ਨਹੀਂ ਦੇਣੇ, ਚਾਹੇ double and tie and dye ਦੇ ਵਿੱਚ ਹੋਵੇ।
ਪੰਜ ਹਜ਼ਾਰ ਰੁਪਏ ਦੇ ਵਿੱਚ ਹੈਵੀ ਸੂਟ, ਹੈਵੀ ਦੁਪੱਟੇ ਦੇ ਦੇਣੇ ਆ। ਤੇ ਜੇ ਆਪਾਂ ਰੰਗਾਂ ਦੀ ਗੱਲ ਕਰਨੀ ਆ, ਡਿਜ਼ਾਈਨਾਂ ਦੀ ਗੱਲ ਕਰਨੀ ਆ, ਆਹ ਦੇਖੋ ਤੁਹਾਡੇ ਸਾਹਮਣੇ ਰੰਗ ਪਏ ਆ। ਪੰਜ ਹਜ਼ਾਰ ਰੁਪਈਆ ਰੇਟ ਆ, ਜਿੱਥੇ ਮਰਜ਼ੀ ਜਾ ਕੇ ਪਤਾ ਕਰ। ਆਹ ਦੇਖੋ ਮੋਰਾਂ ਦਾ ਕੰਮ ਕੀਤਾ, ਘੇਰਾ ਪੂਰਾ ਹੈਵੀ ਆ, ਦਾਜਬਰੀ ਵਾਲੇ ਸੂਟ ਆ। ਆਹ ਦੁਪੱਟਾ ਚੈੱਕ ਕਰ ਲਓ, ਪੂਰਾ ਫੋਰ ਸਾਈਡ ਲੱਦਿਆ ਹੋਇਆ ਦੁਪੱਟਾ, ਪੂਰਾ ਟੌਪ ਦੇ, ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ।
ਲਹਿੰਗੇ ਦੇ ਨਾਲ ਸੂਟ ਵੀ ਦੇ ਰਹੇ ਆ ਤੇ ਨਾਲ ਦੇ ਰਹੇ ਆ ਦੁਪੱਟਾ ਬਹੁਤ ਸ਼ਾਨਦਾਰ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ, ਅਸੀਂ ਦੇਣਾ ਪੈਂਤੀ ਸੌ ਰੁਪਏ ਦਾ, ਪੈਂਤੀ ਸੌ ਰੁਪਏ ਦਾ ਪੀਸ ਦੇਣਾ ਲਹਿੰਗੇ ਦੇ ਨਾਲ ਸੂਟ।
ਵਿਆਹਾਂ ਸ਼ਾਦੀਆਂ ਦੀ ਗੱਲ ਕਰਨੀ ਆ ਤਾਂ ਰੈੱਡ ਸੂਟ ਤੋਂ ਬਿਨਾਂ ਕਹਿੰਦੇ ਗੱਲ ਨਹੀਂ ਬਣਦੀ। ਹੈਵੀ ਹੈਵੀ ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਸਾਡੇ ਕੋਲ ਆ ਗਏ ਆ। ਵਿਆਹ ਸ਼ਾਦੀ, ਜਿੱਦਣ ਕੁੜੀ ਦਾ ਵਿਆਹ ਆ, ਲਾਵਾਂ ਫੇਰਿਆਂ ਦੇ ਪਾਉਣਾ, ਤੇ ਉਹ ਸੂਟ ਤੁਹਾਨੂੰ ਅਸੀਂ ਦੇਣੇ ਆ ਬੜੇ ਕੁਆਲਟੀਆਂ ਦੇ ਭਾਅ। ਫੁਲਕਾਰੀਆਂ ਦੇ ਵਿੱਚ ਸਾਡੇ ਕੋਲ ਬਹੁਤ ਵੱਡੇ ਵੱਡੇ ਡਿਜ਼ਾਈਨ ਬਾਗ ਬਣ ਬਣ ਕੇ ਆ ਗਏ ਆ। ਵੈਸੇ ਤਿੰਨ ਚਾਰ ਸੌ ਰੁਪਏ ਤੋਂ ਸਾਡੇ ਕੋਲ ਫੁਲਕਾਰੀ ਸ਼ੁਰੂ ਆ। ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ ਚੱਕੋ ਜੀ ਬੁਲਬੁਲ ਦੇ ਬੱਚੇ ਪੰਜ ਪੰਜ ਸੌ ਚ, ਜਿਹੜੇ ਬਾਜ਼ਾਰ 'ਚ ਮਿਲਦੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਚ। ਬਾਘੇਪੁਰਾਣੇ ਆ ਜਾਓ Uncle Om ਦੇ ਸਟੋਰ ਤੇ, ਪੰਜ ਪੰਜ ਸੌ ਚ ਲੈ ਜਾਓ ਜੀ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ। ਬਾਈ ਜੀ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਚਲਾ ਤੇ ਧਮਾਕੇ ਕਰਤੇ, ਪੰਦਰਾਂ ਸੌ ਤੋਂ ਘੱਟ ਕੋਈ ਦਿੰਦਾ ਨਹੀਂ, ਤੁਸੀਂ ਕਹਿੰਦੇ ਪੰਦਰਾਂ ਸੌ ਦੇ ਤਿੰਨ ਲੈ ਜਾਓ।
ਬਿਲਕੁਲ ਭਾਜੀ, ਪੰਦਰਾਂ ਸੌ ਰੁਪਏ ਦੇ ਤਿੰਨ, ਹੈਂਡ ਵਰਕ ਕੀਤਾ ਨੈਚੁਰਲ ਕਰੇਪ ਦਾ ਸੂਟ, ਡਿਜ਼ਾਈਨ ਇੱਕ ਤੋਂ ਇੱਕ, ਟੌਪ ਤੋਂ ਟੌਪ, ਕਲਰ ਤੁਹਾਡੀ ਮਨਪਸੰਦ ਹੈ, ਜਿਹੜਾ ਮਰਜ਼ੀ ਲੈ ਜਾਓ। ਚੈਲੰਜ ਕਰਕੇ ਕਹਿੰਦੇ ਆ, ਆ ਜਿਹੜੀ ਐਡ ਪਾਈ ਸੀ ਪਿਛਲੇ ਹਫਤੇ ਤੱਕ ਪਾਈ ਤੁਰੀ ਜਾਂਦੀ ਆ, ਨੈਚੁਰਲ ਕਰੇਪ ਦੇ ਸੂਟ ਹੋਰ ਮੰਗਾ ਲਏ ਆ ਭਾਜੀ ਅਸੀਂ।
ਆਹ ਦੇਖੋ ਜੀ, ਜੇ ਤੁਸੀਂ ਮੋਰਾਂ ਵਾਲੇ ਸੂਟ ਲੈਣੇ ਉਹ ਵੀ ਮਿਲ ਜੂਗੇ, ਬੂਟੀਆਂ ਵਾਲੇ ਲੈਣੇ ਆ, ਕਿੱਕਰਾਂ ਵਾਲੇ ਲੈਣੇ ਆ, ਟਾਹਲੀਆਂ ਵਾਲੇ ਲੈਣੇ ਆ, ਸਾਰੀਆਂ ਹੀ ਵੈਰਾਈਟੀਆਂ ਪੰਜ ਪੰਜ ਸੌ ਦੇ ਵਿੱਚ ਕਰਤੀਆਂ, ਆ ਕੇ ਲੈ ਜਾਓ, ਵੱਡੇ ਫਾਇਦੇ। ਦੇਖੋ ਜੀ, ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਬਹੁਤ ਸਾਰਾ ਫਾਇਦਾ ਹੋ ਰਿਹਾ। ਦੇਖੋ, ਜੇ ਤੁਸੀਂ ਇਦਾਂ ਦੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਆਪਣੇ ਪਾਉਣ ਲਈ ਲੈਣੇ ਆ, ਵੱਡੇ ਫਾਇਦੇ ਆ। ਬਾਜ਼ਾਰ 'ਚ ਜਾ ਕੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਨਾ ਖਰਚੋ, ਸਾਡੇ ਕੋਲੋਂ ਪੰਦਰਾਂ ਵੀਹ ਹਜ਼ਾਰ ਰੁਪਏ ਲੈ ਜਾਓ, ਵੱਡੇ ਫਾਇਦੇ ਆ। ਆਹ ਦੇਖੋ ਹੁਣ,
ਆ ਚੱਕੋ ਜੀ ਨੈਚੁਰਲ ਔਰਗੈਂਜਾ ਦਾ ਸੂਟ, ਹੈਂਡ ਵਰਕ ਕੀਤਾ, ਬਾਜ਼ਾਰਾਂ 'ਚ ਪੱਚੀ ਸੌ ਦਾ ਇੱਕ, ਅਸੀਂ ਦੇਣੇ ਆ ਪੱਚੀ ਸੌ ਰੁਪਏ ਦੇ ਦੋ।
ਦੇਖੋ ਵੱਡੇ ਫਾਇਦੇ ਆ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਕਰਤਾ। ਪੱਚੀ ਸੌ ਦਾ ਇੱਕ ਸੂਟ ਵੇਚਦੇ ਸੀ, ਅੱਜ ਇੱਕ ਨਾਲ ਇੱਕ ਫ੍ਰੀ, ਪੱਚੀ ਸੌ ਦੇ ਦੋ, ਇੱਕ ਪਾ ਤੇ ਦੂਜਾ ਤੋਂ। ਦੇਖੋ, ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਰਹਿ ਗਿਆ ਜਿਹੜਾ ਅਸੀਂ ਪੱਚੀ ਸੌ ਦਾ ਦਿੰਦੇ ਸੀ। ਇਹਦੇ ਵਿੱਚ ਰੰਗ, ਡਿਜ਼ਾਈਨ, ਬਹੁਤ ਸਾਰੀਆਂ ਚੀਜ਼ਾਂ। ਹੁਣ ਸੂਟ ਖੋਲ ਕੇ ਵੀ ਦੇਖ ਲਓ। ਆਹ ਦੇਖੋ, ਪੂਰਾ ਫਰੰਟ ਬੜਾ ਵਧੀਆ ਬਾਜੂ ਵਰਕ ਆ, ਦੁਪੱਟੇ ਟੌਪ ਦੇ। ਪੱਚੀ ਸੌ ਦਾ ਇੱਕ ਦਿੰਦੇ ਸੀ, ਹੁਣ ਪੱਚੀ ਸੌ ਦੇ ਦੋ ਲੈ ਜਾਓ।
ਆ ਚੱਕੋ ਜੀ ਨੈਚੁਰਲ ਕਰੇਵ ਦਾ ਸੂਟ, ਹੈਂਡ ਵਰਕ ਕੀਤਾ, ਹੈਵੀ ਦਾਜਵਰੀ ਵਾਲਾ, ਜਿਹੜਾ ਪੰਜ ਪੰਜ ਹਜ਼ਾਰ ਦਾ, ਅਸੀਂ ਦੇਣੇ ਆ ਪੰਜ ਹਜ਼ਾਰ ਰੁਪਏ ਦੇ ਦੋ ਸੂਟ।
ਆਹ ਦੇਖੋ, ਪੱਚੀ ਸੌ ਰੁਪਏ ਦਾ, ਪੱਚੀ ਸੌ ਰੁਪਏ ਦਾ, ਪੱਚੀ ਸੌ ਰੁਪਏ ਦਾ ਪੂਰਾ ਹੈਵੀ ਲੱਦਿਆ ਹੋਇਆ ਸੂਟ। ਚੈਲੰਜ ਕਰਦੇ ਆ, ਪੰਜ ਹਜ਼ਾਰ ਤੋਂ ਘੱਟ ਕਿਸੇ ਨੇ ਦੇਣਾ ਨਹੀਂ। ਇੱਥੇ ਪੰਜ ਹਜ਼ਾਰ ਦੇ ਦੋ ਲੈ ਜਾਓ। ਰੰਗ ਰੰਗ ਦੇਖੋ, ਚੀਜ਼ਾਂ ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ। ਪੰਜ ਹਜ਼ਾਰ ਦੇ ਦੋ, ਪੱਚੀ ਸੌ ਦਾ ਇੱਕ ਮਿਲਣਾ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ। Uncle Om Moga Road Baghapurana, ਪੂਰਾ ਜਾਲ ਬਣਿਆ। ਦੁਪੱਟਾ ਦਿਖਾਓ, ਦੁਪੱਟਾ ਵੀ ਦਿਖਾ ਦਿਓ। ਟੌਪ ਦੀਆਂ ਚੀਜ਼ਾਂ ਪੱਚੀ ਪੱਚੀ ਸੌ ਹੀ ਦਵਾਂਗੇ। ਜੇ ਇੱਕ ਸੂਟ ਲੈਣਾ ਪੈਂਤੀ ਸੌ ਦਾ, ਦੋ ਸੂਟ ਪੰਜ ਹਜ਼ਾਰ ਦੇ।
ਦੇਖੋ ਜੀ, ਚਾਹੇ ਨੈਚੁਰਲ ਸ਼ਿਮਰ ਦੇ ਵਿੱਚ ਲੈਣਾ, ਚਾਹੇ ਔਰਗੈਂਜਾ ਦੇ ਵਿੱਚ ਲੈਣਾ, ਚਾਹੇ ਬਰਬਰੀ, ਨਵੇਂ ਸਟਾਫ ਆ ਗਿਆ। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦੇ ਸੂਟ ਸਾਡੇ ਕੋਲ ਲੈ ਜਾਓ ਬਾਰਾਂ ਸੌ ਪਝੱਤਰ ਰੁਪਏ ਦਾ। ਚੀਜ਼ ਇੱਕ ਤੋਂ ਇੱਕ, ਟੌਪ ਤੋਂ ਟੌਪ, ਬਾਜੂ ਪਹੁੰਚੇ ਵਰਕ ਤੁਸੀਂ ਚੈੱਕ ਕਰ ਲਓ। ਦਾਰਵਈ ਦਾ ਕੱਪੜਾ ਜਿਹੜਾ ਇੱਕ ਇੱਕ ਲੱਖ ਦਾ ਬਾਜ਼ਾਰਾਂ 'ਚ ਮਿਲਦਾ, ਸਾਡੇ ਕੋਲ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬਣਾ ਲਓ। ਇੱਕ ਤੋਂ ਡਿਜ਼ਾਈਨਾਂ ਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ।
ਓਏ ਦੇਖੋ, ਰਾਜਾ ਰਾਣੀ ਵੀ ਆ ਗਿਆ, ਰਾਜਾ ਰਾਣੀ। ਉਹ ਕਹਿੰਦੇ ਰਾਜਾ ਰਾਣੀ ਵਾਲੇ ਸੂਟ ਲੈਣੇ ਆ, ਲੈ ਜਾਓ, ਲੈ ਜਾਓ, ਚੱਕੋ ਜਿੰਨੇ ਮਰਜ਼ੀ ਸੂਟ ਰਾਜਾ ਰਾਣੀ ਵਾਲੇ। ਰੰਗ ਵੀ ਬੜੇ ਸੋਹਣੇ ਸੋਹਣੇ ਆ। ਆਹ ਦੇਖੋ, ਇਸ ਵੇਲੇ ਪੂਰੇ ਪੰਜਾਬ 'ਚ ਪੂਰਾ ਟ੍ਰੈਂਡ ਚੱਲ ਰਿਹਾ ਜੀ ਇਹ ਜੀ ਰਾਜਾ ਰਾਣੀ ਵਾਲੇ ਸੂਟ ਲੈਣੇ ਆ। ਦੇਖੋ ਫਰੰਟ, ਆਹ ਦੇਖੋ ਬੈਕ। ਸੱਤ ਸੱਤ ਹਜ਼ਾਰ ਰੁਪਈਆ ਬਾਜ਼ਾਰ 'ਚ, ਅੱਠ ਅੱਠ ਹਜ਼ਾਰ ਰੁਪਈਆ, ਪੈਂਹਠ ਪੈਂਹਠ ਸੌ। ਸਾਡੇ ਕੋਲ ਆ ਜਾਓ, ਸਿਰਫ ਤੁਹਾਨੂੰ ਅਸੀਂ ਦੇ ਦੇਣਾ ਇਹ ਸੂਟ ਪੈਂਤੀ ਸੌ ਪੰਜਾਹ ਰੁਪਏ ਦਾ, ਕੋਈ ਸੈਂਤੀ ਸੌ ਪੰਜਾਹ ਰੁਪਏ ਦਾ। ਆਹ ਦੇਖੋ, ਸੈਂਤੀ ਸੌ ਪੰਜਾਹ ਦੇ ਵਿੱਚ ਰਾਜਾ ਰਾਣੀ ਵਾਲੇ ਸੂਟਾਂ ਦੇ ਡਿਜ਼ਾਈਨ। ਆਹ ਕਲਰ ਚੈੱਕ ਕਰ ਲਓ, ਜਿਹੜਾ ਰੰਗ ਪਸੰਦ ਆ ਲੈ ਜਾਓ। ਰਾਜਾ ਰਾਣੀ ਦੇ ਵਿੱਚ ਵੀ ਨਵੇਂ ਨਵੇਂ ਪੀਸ ਇੱਥੇ ਆ ਚੁੱਕੇ।
ਆ ਜਾਓ ਜੀ, ਆ ਜਾਓ, ਆ ਜਾਓ। ਹੁਣ ਦਾਜਵਰੀ ਦਾ ਕੱਪੜਾ, ਡਿਜ਼ਾਈਨ ਨਵੇਂ, ਕਲਰ ਨਵੇਂ, ਬੇਸ ਵੀ ਨਵੇਂ, ਚੈੱਕ ਕਰੀ ਚੱਲੋ। ਸੂਟ ਇੱਕ ਤੋਂ ਇੱਕ ਆ, ਟੌਪ ਤੋਂ ਟੌਪ ਆ। ਕੋਈ ਦੋ ਹਜ਼ਾਰ ਦਾ, ਕੋਈ ਪੱਚੀ ਸੌ ਦਾ, ਕੋਈ ਸਤਾਈ ਸੌ ਦਾ। ਉਹ ਚੈਲੰਜ ਕਰਕੇ ਕਹਿੰਦੇ ਆ, ਇਦਾਂ ਦੀ ਨਵੀਂ ਨਵੀਂ ਵੈਰਾਈਟੀ, ਇਦਾਂ ਦੇ ਨਵੇਂ ਨਵੇਂ ਡਿਜ਼ਾਈਨ, ਇਦਾਂ ਦੇ ਨਵੇਂ ਨਵੇਂ ਬੇਸ ਉਹ ਤੁਹਾਨੂੰ ਕਿਤੇ ਨਹੀਂ ਮਿਲਣੇ। ਦੇਖੋ, ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਜੋ ਕੁਆਲਿਟੀ Uncle Om Baghapurana ਦੇ ਰਿਹਾ, ਕਿਸੇ ਨੇ ਨਹੀਂ ਦੇਣੇ। ਚਾਹੇ double and tie and dye ਦੇ ਵਿੱਚ ਹੋਵੇ, ਚਾਹੇ ਸ਼ਿਮਰ ਦੇ ਵਿੱਚ ਹੋਵੇ, ਚਾਹੇ ਔਰਗੈਂਜਾ ਦੇ ਵਿੱਚ ਹੋਵੇ। ਦੁਪੱਟੇ ਵੀ ਤੁਸੀਂ ਚੈੱਕ ਕਰੀ ਚੱਲੋ, ਇੱਕ ਤੋਂ ਇੱਕ ਤੇ ਟੌਪ ਤੋਂ ਟੌਪ ਪੀਸ ਲੈ ਕੇ ਆ ਗਏ ਆ।
ਓਏ ਆਹ ਚੈੱਕ ਕਰ ਲਓ, ਫਰਕਾਬਾਦੀ ਸੂਟ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਬਾਜ਼ਾਰ ਦਾ ਰੇਟ, ਲੈ ਜਾਓ ਪੰਜ ਪੰਜ ਹਜ਼ਾਰ ਚ।
ਪੰਜ ਪੰਜ ਹਜ਼ਾਰ ਚ ਫਰਕ ਆ ਬਾਦੀ ਸੂਟ ਆ। ਦੇਖੋ, ਔਰੇਂਜ ਲੈ ਲਓ, ਬਲੂ ਲੈ ਜਾਓ, ਵਾਈਟ ਲੈ ਜਾਓ, ਰੈੱਡ ਲੈ ਜਾਓ, ਪਿੰਕ ਲੈ ਜਾਓ, ਗ੍ਰੀਨ ਲੈ ਜਾਓ, ਯੈਲੋ ਲੈ ਜਾਓ। ਤੁਸੀਂ ਹੁਣ ਚੈੱਕ ਕਰ ਲਓ, ਪੰਜ ਹਜ਼ਾਰ ਰੁਪਏ ਦਾ ਸੂਟ ਦੇ ਰਹੇ ਆ, ਪੰਜ ਹਜ਼ਾਰ ਰੁਪਏ ਦਾ ਬਿਲਕੁਲ ਓਰੀਜਨਲ ਸੂਟ ਵੀ ਚੈੱਕ ਕਰ ਲਓ। ਆਹ ਦੇਖੋ, ਦੁਪੱਟਾ ਵੀ ਪੂਰਾ ਓਵਰਲੋਡਡ, ਪੰਜ ਹਜ਼ਾਰ ਰੁਪਏ ਦੇ ਵਿੱਚ ਹੈਵੀ ਸੂਟ, ਹੈਵੀ ਦੁਪੱਟੇ ਦੇ ਦੇਣੇ ਆ। ਤੇ ਜੇ ਆਪਾਂ ਰੰਗਾਂ ਦੀ ਗੱਲ ਕਰਨੀ ਆ, ਡਿਜ਼ਾਈਨਾਂ ਦੀ ਗੱਲ ਕਰਨੀ ਆ, ਆਹ ਦੇਖੋ ਤੁਹਾਡੇ ਸਾਹਮਣੇ ਰੰਗ ਪਏ ਆ। ਪੰਜ ਹਜ਼ਾਰ ਰੁਪਈਆ ਰੇਟ ਆ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ। ਓਰੀਜਨਲ ਫਰਕਾਬਾਦੀ ਸੂਟ ਕਿਸੇ ਨੇ ਦੇਣੇ ਨਹੀਂ ਇੰਨੇ ਦੇ ਵਿੱਚ।
ਦੇਖੋ ਜੀ, ਮੋਰਾਂ ਵਾਲੇ ਸੂਟ ਵੀ ਆ ਗਏ ਆ। ਦੇਖੋ, ਚਾਚੀਆਂ, ਤਾਈਆਂ, ਭੂਆ, ਨਾਨੀਆਂ, ਮਾਮੀਆਂ ਸਾਰੀਆਂ ਹੀ ਇਸ ਵਾਰ ਖੁਸ਼ ਕਰ ਦੇਣੀਆਂ Uncle Om Baghapurana ਤੇ। ਡਿਜ਼ਾਈਨ ਇੱਕ ਤੇ ਇੱਕ, ਚਾਹੇ ਔਰੇਂਜ ਕਲਰ ਦੇ ਵਿੱਚ ਲੈਣਾ, ਚਾਹੇ ਤੁਸੀਂ ਰੈੱਡ ਕਲਰ ਦੇ ਵਿੱਚ ਲੈਣਾ। ਰੈੱਡ ਰੰਗ ਦਾ ਸੂਟ ਸਾਡੇ ਕੋਲ ਪੰਦਰਾਂ ਸੋਲਾਂ ਸੌ ਤੋਂ ਸ਼ੁਰੂ ਹੋ ਜਾਂਦਾ ਵਾ। ਤੁਸੀਂ ਚਾਹੇ ਫਰੋਜੀ ਕਲਰ ਦੇ ਵਿੱਚ ਲੈਣਾ, ਬਾਜੂ ਪਹੁੰਚੇ ਬਣੇ ਹੋਏ ਬੁਟੀਕ ਸੂਟ, ਚਾਹੇ ਬਨਾਰਸੀ ਤੁਸੀਂ ਲੈਣੇ ਆ। ਦੇਖੋ ਕਿੰਨਾ ਪਿਆਰਾ ਗਲਾ ਬਣਿਆ ਹੋਇਆ, ਬਹੁਤ ਸ਼ਾਨਦਾਰ ਚੀਜ਼ਾਂ। ਇਸ ਵਾਰ ਦੀ ਜੋ ਵੈਰਾਈਟੀ ਆ, ਚੈਲੰਜ ਕਰਕੇ ਕਹਿੰਦੇ ਆ, ਜੋ ਕੁਆਲਿਟੀ Uncle Om Baghapurana ਦੇ ਰਿਹਾ ਨਾ, ਕਿਸੇ ਤੋਂ ਦੇ ਨਹੀਂ ਹੋਣੀ, ਕਿਸੇ ਤੋਂ ਦੇ ਨਹੀਂ ਹੋਣੀ।
ਆਹ ਦੇਖੋ ਜੀ, ਚਾਹੇ ਤੁਸੀਂ Canada, America, England, New Zealand, Australia ਤੋਂ ਆਉਣਾ, ਜਿਹੜੇ ਐਨ ਆਰ I ਭੈਣਾਂ, ਉਹਨਾਂ ਲਈ ਵੀ ਬੜੇ ਸੋਹਣੇ ਸੋਹਣੇ ਡਿਜ਼ਾਈਨ। ਜਿਹੜੀਆਂ ਚੀਜ਼ਾਂ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ, ਉਹ ਤੁਸੀਂ ਇਹ ਸੋਚ ਲਓ ਵੀ Uncle Om Moga Road Baghapurana ਆ ਜਾਓ। ਚੈੱਕ ਕਰ ਲਓ ਦੁਪੱਟੇ, ਚੈੱਕ ਕਰ ਲਓ ਹੈਵੀ ਸੂਟ, ਰੰਗ ਦੇਖੋ, ਡਿਜ਼ਾਈਨ ਦੇਖੋ, ਨਵੀਂ ਨਵੀਂ ਡਿਜ਼ਾਈਨਿੰਗ ਆ ਚੁੱਕੀ ਆ ਸਾਡੇ ਕੋਲ। ਪੰਜ ਪੰਜ ਹਜ਼ਾਰ ਦੇ, ਦਸ ਦਸ ਹਜ਼ਾਰ ਦੇ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਜਿੱਦਾਂ ਦੀ ਵੈਰਾਈਟੀ ਚਾਹੀਦੀ ਆ, ਜਿੱਦਾਂ ਦਾ ਤੁਹਾਡਾ ਕੀਤਾ ਹੋਇਆ ਪੂਰਾ ਟੌਪ ਦਾ ਸੂਟ ਆ। ਜੋ ਬਾਜ਼ਾਰ 'ਚ ਰੇਟ ਚੱਲਦੇ ਉਦੋਂ ਅੱਧੇ ਰੇਟ ਕਰਤੇ ਆ। ਆਹ ਦੇਖੋ, ਮੋਰਾਂ ਦਾ ਕੰਮ ਕੀਤਾ, ਘੇਰਾ ਪੂਰਾ ਹੈਵੀ ਆ, ਦਾਜਬਰੀ ਵਾਲੇ ਸੂਟ ਆ। ਆਹ ਦੁਪੱਟਾ ਚੈੱਕ ਕਰ ਲਓ, ਪੂਰਾ ਫੋਰ ਸਾਈਡ ਲੱਦਿਆ ਹੋਇਆ ਦੁਪੱਟਾ, ਪੂਰਾ ਟੌਪ ਦੇ ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ। ਆਹ ਦੇਖੋ, ਕੰਟਰਾਸਟ ਬਣ ਗਿਆ, ਲਾਈਟ ਕਲਰ ਆਹ ਡਾਰਕ ਕਲਰ ਅੱਜ ਕੱਲ੍ਹ ਬੜਾ ਚੱਲਦਾ। ਦੁਪੱਟੇ ਵੀ ਬੜੇ ਸੋਹਣੇ ਸੋਹਣੇ। ਇਸ ਲਈ ਕਹਿੰਦੇ ਭਾਈ ਵੀਹ ਅਕਤੂਬਰ ਤੋਂ ਪਹਿਲਾਂ ਆ ਜਾਓ ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਦਾਜਬਰੀ ਲੈਣੀ ਆ। ਉਹ ਜਿਹੜਾ ਤੁਸੀਂ ਇਦਾਂ ਦਾ ਹੈਵੀ ਹੈਵੀ ਸੂਟਾਂ ਦੀ ਦਾਜਬਰੀ ਬਣਾਉਣੀ ਆ, ਬਾਜ਼ਾਰ 'ਚ ਵੱਡੇ ਵੱਡੇ ਸ਼ੋਅਰੂਮਾਂ ਜਾ ਕੇ ਦੋ ਦੋ ਲੱਖ ਰੁਪਈਆ ਤੁਹਾਨੂੰ ਖਰਚਣਾ ਪੈਣਾ, ਪਰ ਸਾਡੇ ਕੋਲ ਆਓ, ਦੋ ਲੱਖ ਵਾਲਾ ਕੱਪੜਾ ਸੱਤਰ ਅੱਸੀ ਹਜ਼ਾਰ ਰੁਪਏ 'ਚ ਲੈ ਜਾਓ, ਸੱਤਰ ਅੱਸੀ ਹਜ਼ਾਰ 'ਚ।
ਦੇਖੋ ਜੀ, ਲਹਿੰਗੇ ਦੇ ਨਾਲ ਸੂਟ, ਲਹਿੰਗੇ ਦੇ ਨਾਲ ਸੂਟ, ਲਹਿੰਗੇ ਦੇ ਨਾਲ ਸੂਟ, ਲਹਿੰਗੇ ਦੇ ਨਾਲ ਸੂਟ ਵੀ ਦੇ ਰਹੇ ਆ ਤੇ ਨਾਲ ਦੇ ਰਹੇ ਆ ਦੁਪੱਟਾ ਬਹੁਤ ਸ਼ਾਨਦਾਰ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ, ਅਸੀਂ ਦੇਣਾ ਪੈਂਤੀ ਸੌ ਰੁਪਏ ਦਾ, ਪੈਂਤੀ ਸੌ ਰੁਪਏ ਦਾ ਪੀਸ ਦੇਣਾ ਲਹਿੰਗੇ ਦੇ ਨਾਲ ਸੂਟ। ਤੁਸੀਂ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਚਾਹੇ ਤੁਸੀਂ ਸ਼ਰਾਰੇ ਗਰਾਰੇ ਦੇ ਵਿੱਚ ਲੈਣਾ ਉਹ ਵੀ ਮਿਲ ਜੂਗਾ। ਅਗਰ ਤੁਸੀਂ ਲੌਂਗ ਸ਼ਰਟ ਦੇ ਨਾਲ ਬਣਾਉਣਾ, ਆਪਦੀ ਮਰਜ਼ੀ ਦਾ ਤੁਸੀਂ ਬਣਾ ਸਕਦੇ ਹੋ, ਚਾਹੇ ਰੈੱਡ ਰੰਗ ਦੇ ਵਿੱਚ ਤੁਸੀਂ ਚੈੱਕ ਕਰ ਲਓ। ਪਿਆਰੇ ਤੋਂ ਪਿਆਰੇ ਬਾਜੂ ਪਹੁੰਚੇ ਬਣੇ ਵੇ ਤੇ ਨਾਲ ਲਹਿੰਗਾ ਵੀ ਬਣਿਆ ਤੇ ਸ਼ਰਾਰਾ ਗਰਾਰਾ ਵੀ ਬਣਿਆ, ਦੁਪੱਟਾ ਵੀ ਪੂਰਾ ਹੈਵੀ ਆ। ਤੁਸੀਂ ਦੇਖੋ, ਚਾਹੇ ਤੁਸੀਂ ਸ਼ਿਮਰ ਦੇ ਵਿੱਚ ਓਰੀਜਨਲ ਪੀਸ ਲੈਣੇ ਆ, ਸਾਡੇ ਕੋਲ ਉਹ ਵੀ ਹੈਗੇ ਆ, ਚਾਹੇ ਤੁਸੀਂ ਗਲਾਸ ਔਰਗੈਂਜਾ ਦੇ ਵਿੱਚ ਲੈਣੇ ਆ, ਚਾਹੇ ਤੁਸੀਂ ਨੈਚੁਰਲ ਕਰੇਵ ਦੇ ਵਿੱਚ ਲੈਣਾ। ਦੇਖੋ ਕਿੰਨਾ ਪਿਆਰਾ ਪੀਸ ਬਣਿਆ, ਬਹੁਤ ਯੂਨੀਕ ਤੇ ਡਿਫਰੈਂਟ ਕਨਸੈਪਟ ਹੈ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਰੈੱਡ ਦੇ ਵਿੱਚ ਹੈ, ਲਹਿੰਗੇ ਦਾ ਲਹਿੰਗਾ ਵਾ ਤੇ ਨਾਲ ਦੇਖੋ ਤੁਸੀਂ ਬਹੁਤ ਹੀ ਪਿਆਰੀ ਅਨਾਰਕਲੀ ਅਨਾਰਕਲੀ ਬਾਟਮ, ਬਾਜੂ work, full heavy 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 piece, original piece, designer piece ਆ ਚੁੱਕੇ ਆ। ਹੁਣ ਦੇਰੀ ਨਾ ਕਰੋ, ਆ ਜਾਓ Uncle Om Baghapurana, ਜਿੱਥੇ ਵੈਰਾਈਟੀਆਂ 'ਚ ਨੇਰੀ ਆ ਗਈ ਆ।
ਦੇਖੋ, ਜੇ ਵਿਆਹਾਂ ਸ਼ਾਦੀਆਂ ਦੀ ਗੱਲ ਕਰਨੀ ਆ ਤਾਂ ਰੈੱਡ ਸੂਟ ਤੋਂ ਬਿਨਾਂ ਕਹਿੰਦੇ ਗੱਲ ਨਹੀਂ ਬਣਦੀ। ਹੈਵੀ ਹੈਵੀ ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਸਾਡੇ ਕੋਲ ਆ ਗਏ ਆ। ਵਿਆਹ ਸ਼ਾਦੀ, ਜਿੱਦਣ ਕੁੜੀ ਦਾ ਵਿਆਹ ਆ, ਲਾਵਾਂ ਫੇਰਿਆਂ ਦੇ ਪਾਉਣਾ ਤੇ ਉਹ ਸੂਟ ਤੁਹਾਨੂੰ ਅਸੀਂ ਦੇਣੇ ਆ ਬੜੇ ਕੌਡੀਆਂ ਦੇ ਭਾਅ, ਲਹਿੰਗਿਆਂ ਨਾਲੋਂ ਵੀ ਸਸਤੇ, ਪਰ ਲਹਿੰਗਿਆਂ ਨਾਲੋਂ ਭਾਰੇ ਆ। ਫਰੰਟ ਸੂਟ ਦਾ ਦੇਖੋ, ਬਾਜੂ ਵਰਕ ਦੇਖੋ, ਰੰਗ ਦੇਖੋ। ਰੈੱਡ ਲੈ ਜਾਓ, ਮਹਿਰੂਮ ਲੈ ਜਾਓ, ਲਾਈਟ ਚ ਲੈਣੇ ਆ, ਡਾਰਕ ਚ ਲੈਣੇ ਆ, ਵੱਖਰੇ ਵੱਖਰੇ ਡਿਜ਼ਾਈਨ। ਜਿੰਨੀ ਵੈਰਾਈਟੀ ਤੁਹਾਨੂੰ ਰੈੱਡ ਦੇ ਵਿੱਚ, ਮਹਿਰੂਨ ਦੇ ਵਿੱਚ Uncle Om Moga Road Baghapurana ਤੇ ਮਿਲਣੀ, ਉੱਨੀ ਰੇਂਜ ਤੇ ਉੱਨੀ ਵੈਰਾਈਟੀ ਤੁਹਾਨੂੰ ਮਿਲਣੀ ਨਹੀਂ। ਤੁਸੀਂ ਜਾਗੋ ਤੇ ਜਾਣਾ, ਪਾਰਟੀ ਤੇ ਜਾਣਾ, ਆਹ ਦੇਖੋ, ਫੁਲਕਾਰੀ ਸੂਟ ਚਾਹੀਦਾ ਤੁਹਾਨੂੰ, ਫੁਲਕਾਰੀ ਸੂਟਾਂ ਦੇ ਵਿੱਚ ਵੀ ਡਿਜ਼ਾਈਨ ਚੈੱਕ ਕਰ ਲਓ। ਘੇਰਾ ਦੇਖੋ, ਫਰੰਟ ਦੇਖੋ, ਬਾਜੂ ਵਰਕ ਦੇਖੋ, ਫੋਰ ਸਾਈਡ ਦੁਪੱਟੇ ਦੇਖੋ, ਇਹਦੇ ਵਿੱਚ ਵੀ ਵੱਡੇ ਫਾਇਦੇ। ਆਹ ਦੇਖੋ, ਤੁਸੀਂ ਆਂਟੀਆਂ ਲਈ, ਤਾਈਆਂ, ਚਾਚੀਆਂ, ਭੂਆ, ਮਾਸੀਆਂ ਲਈ ਹੈਵੀ ਸੂਟ ਲੈਣੇ ਆ, ਉਹਦੇ ਵਿੱਚ ਵੀ ਵੈਰਾਈਟੀ ਬਹੁਤ ਆ। ਮਤਲਬ ਕਲਰ ਬੜੇ ਸੋਹਣੇ ਸੋਹਣੇ ਆ। ਆਹ ਦੇਖੋ, ਯੈਲੋ ਕਲਰ ਵੀ ਚੈੱਕ ਕਰ ਲਓ। ਸੋ ਤੁਹਾਨੂੰ ਅਸੀਂ ਸੈਂਪਲ ਦਿਖਾਏ ਆ, ਇੱਕ ਵੀਡੀਓ ਦੇ ਵਿੱਚ ਸਾਰੀ ਵੈਰਾਈਟੀ ਨਹੀਂ ਦਿਖਾਈ ਜਾਂਦੀ, ਇਸ ਲਈ ਕਹਿੰਦੇ ਛੇਤੀ ਆ ਜਾਓ। ਵੀਹ ਅਕਤੂਬਰ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ। ਰੇਟਾਂ 'ਚ ਬਹੁਤ ਵੱਡਾ ਫਰਕ ਪਾਤਾ, ਇੱਕ ਨਾਲ ਇੱਕ ਸੂਟ ਫ੍ਰੀ ਕੀਤਾ ਹੈਗਾ। ਆ ਹੈਂਡ ਵਰਕ ਵਾਲੇ ਕੰਮ, ਟੌਪ ਦੀਆਂ ਚੀਜ਼ਾਂ, ਇਹ ਵੀ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਵਿੱਚ ਦੇ ਦੇਣੀਆਂ ਆ।
ਦੇਖੋ ਜੀ, ਮੌਂਟੀ ਕਾਰਲੋ ਦੇ ਅਗਰ ਤੁਸੀਂ ਕੰਬਲ ਲੈਣੇ ਆ ਲੈਣ ਦੇਣ ਵਾਸਤੇ, ਦੋ ਹਜ਼ਾਰ ਰੁਪਏ ਦਾ ਮਾਰਕੀਟ ਦਾ ਰੇਟ ਆ, ਪਰ ਅਸੀਂ ਦੇਣਾ ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ। ਚਾਹੇ ਤੁਸੀਂ ਲੈਣ ਦੇਣ ਕਰਨਾ ਜਾਂ ਤੁਸੀਂ ਦੀਵਾਲੀ ਤੇ ਗਿਫਟ ਕਰਨੇ ਆ, ਤਾਂ ਮੌਂਟੀ ਕਾਰਲੋ ਦੇ ਕੰਬਲ ਸਿੰਗਲ ਬੈੱਡ ਦਾ ਤੁਹਾਨੂੰ ਗਿਆਰਾਂ ਸੌ ਪੰਜਾਹ ਰੁਪਏ ਦਾ ਪੈਣਾ ਵਾ। ਤੁਸੀਂ ਲਹਿੰਗਾ ਚੈੱਕ ਕਰੋ, ਲਹਿੰਗਿਆਂ ਦੇ ਵਿੱਚ ਵੀ ਬਹੁਤ ਵੈਰਾਈਟੀ ਆ। ਤੁਸੀਂ ਸ਼ਰਾਰੇ ਗਰਾਰੇ ਦੇ ਵਿੱਚ ਵੈਰਾਈਟੀ ਲੈਣੀ ਆ, ਉਹ ਵੀ ਬਹੁਤ ਆ। ਵੀਹ ਪਰਸੈਂਟ ਰੈਡੀਮੇਡ ਤੇ ਡਿਸਕਾਊਂਟ ਵੀ ਚੱਲੀ ਜਾਂਦਾ। ਦੇਖੋ, ਸ਼ਰਾਰੇ ਗਰਾਰੇ ਲਹਿੰਗੇ ਸੂਟ ਤਾਂ ਹੈਗੇ ਹੀ ਆ, ਇਹਨਾਂ ਦੇ ਨਾਲ ਤੁਸੀਂ ਅਗਰ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਲੈਣੀਆਂ ਤਾਂ ਉਹ ਵੀ ਸਾਡੇ ਕੋਲ ਮਿਲ ਜਾਣਗੀਆਂ।
ਸੋ ਇਸ ਦੇ ਨਾਲ ਤੁਸੀਂ ਫੁਲਕਾਰੀਆਂ ਲੈਣੀਆਂ, ਫੁਲਕਾਰੀਆਂ ਦੇ ਵਿੱਚ ਸਾਡੇ ਕੋਲ ਬਹੁਤ ਵੱਡੇ ਵੱਡੇ ਡਿਜ਼ਾਈਨ ਬਾਗ ਬਣ ਬਣ ਕੇ ਆ ਗਏ ਆ। ਵੈਸੇ ਤਿੰਨ ਚਾਰ ਸੌ ਰੁਪਏ ਤੋਂ ਸਾਡੇ ਕੋਲ ਫੁਲਕਾਰੀ ਸ਼ੁਰੂ ਆ, ਜੇ ਉਦੋਂ ਉੱਪਰਲੀ ਰੇਂਜ ਤੁਸੀਂ ਬਾਰਾਂ ਸੌ, ਪੰਦਰਾਂ ਸੌ, ਹਜ਼ਾਰ, ਦੋ ਹਜ਼ਾਰ ਲੈਣੀ ਤਾਂ ਉਹ ਵੀ ਤੁਹਾਨੂੰ ਮਿਲ ਜਾਣੀ, ਕਿਉਂਕਿ ਵੱਡੀ ਰੇਂਜ ਹੈਗੀ ਆ। ਸੋ ਛੇਤੀ ਆ ਜਾਓ Uncle Om Moga Road Baghapurana, ਵੀਹ ਅਕਤੂਬਰ ਤੋਂ ਪਹਿਲਾਂ ਵੱਡੇ ਫਾਇਦੇ, ਗਰੰਟੀ ਆ। ਜਿਹੜੀ ਹੈਵੀ ਦਾਜਬਰੀ ਵੱਡੇ ਸ਼ੋਰੂਮਾਂ ਜਾ ਕੇ ਤੁਸੀਂ ਬਣਾਉਂਦੇ ਹੋ, ਇੱਦਾਂ ਦੇ ਲਹਿੰਗੇ, ਸ਼ਰਾਰੇ, ਗਰਾਰੇ ਲੈਂਦੇ ਹੋ, ਦੋ ਦੋ ਲੱਖ ਰੁਪਈਆ ਲੱਗਦਾ, ਅਸੀਂ ਸੱਤਰ ਅੱਸੀ ਹਜ਼ਾਰ 'ਚ ਬਣਾ ਕੇ ਦੇਵਾਂਗੇ। ਜੇ ਤੁਸੀਂ ਲੈਣੀ ਹੈਗੀ ਆ ਮੀਡੀਅਮ ਸੂਟ, ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਈਆ ਖਰਚ ਬਾਜ਼ਾਰ 'ਚ ਆ ਕੇ, ਇੱਥੇ ਵੀਹ ਬਾਈ ਪੱਚੀ ਹਜ਼ਾਰ ਦੇ ਦੇਣਾ, ਵੱਡਾ ਫਰਕ ਆ, ਫਾਇਦੇ ਲੈ ਲਓ।